ਹੁਣ ਕੀ ਹੈ, ਆਪ ਮੂੰਹ ਤੇ ਦਾੜ੍ਹੀ ਨਹੀਂ ਹੁੰਦੀ, ਆਪ ਸ਼ਾਮਾਂ ਨੂੰ ਸ਼ਰਾਬ ਦੇ ਪੈਗ ਲਾਉਣੇ ਨੇ ਤੇ ਉਹ ਬੰਦੇ ਕਮੇਟੀਆਂ ਦੇ ਪ੍ਰਧਾਨ ਬਣ ਕੇ ਬੈਠੇ। ਗ੍ਰੰਥੀ ਸਿੰਘ ਇਹਨਾਂ ਉਹ ਲੱਭ ਕੇ ਲਿਆਉਣਾ ਜਿਹੜਾ ਇਕੱਲਾ ਰੋਟੀ ਤੇ ਗੁਜ਼ਾਰਾ ਕਰ ਲੇ, ਤੇ ਵੈਸੇ ਲੰਗਰ ਲਾਉਣ ਨੂੰ ਭਾਂਤ ਭਾਂਤ ਦੇ ਲੰਗਰ, ਪੰਜ ਸੱਤ ਤਰ੍ਹਾਂ ਦੇ ਪਕਵਾਨ ਬਣਾ ਲੈਣਗੇ, ਇੱਕੇ ਦਿਨ 'ਚ ਪੈਸਾ ਫੂਕ ਦੇਣਗੇ ਤੇ ਸਾਲ ਬਾਅਦ ਫਿਰ ਕਹਿਣਗੇ ਵੀ ਸਾਡੇ ਕੋਲ ਤਾਂ ਪੈਸਾ ਨਹੀਂਗਾ ਕਿਸੇ ਨੂੰ ਦੇਣ ਨੂੰ। ਜਿਹੜੇ ਤਮਾਕੂ 'ਚੋਂ ਗੁਰੂ ਦਾ ਘੋੜਾ ਨਹੀਂ ਲੰਘਿਆ ਖੇਤ 'ਚੋਂ, ਉਹ ਤਮਾਕੂ ਅਸੀਂ ਘਰਾਂ 'ਚ ਲਿਆ ਕੇ ਬਿਠਾ ਲਿਆ। ਦਰਬਾਰ ਸਾਹਿਬ ਜਾ ਕੇ ਕਿਤੇ ਡਸਟਬਿਨ ਫੋਲਿਓ ਨੌਜਵਾਨੋ ਤੁਸੀਂ, ਤੇ ਤੁਹਾਡੀ ਰੂਹ ਕੰਬ ਜਾਣੀ ਚਾਹੀਦੀ ਹੈ ਵੀ ਉੱਥੇ ਤਮਾਕੂ ਦੀਆਂ ਇੰਨੀਆਂ ਇੰਨੀਆਂ ਪੁੜੀਆਂ ਪਈਆਂ। ਸਾਡਾ ਰਾਜ ਗਵਾਚਾ, ਅਸੀਂ ਤਾਂ ਰਾਜ ਮੰਗਦੇ ਹਾਂ। ਇੱਥੇ ਉਹ ਕੌਮਾਂ ਰਾਜ ਕਰ ਗਈਆਂ ਜਿਨ੍ਹਾਂ ਜੀਵਨ 'ਚ ਕਦੀ ਰਾਜ ਕੀਤਾ ਨਹੀਂ, ਜਿਨ੍ਹਾਂ ਸ਼ਸਤਰ ਨਹੀਂ ਫੜ ਕੇ ਵੇਖਿਆ, ਉਹ ਸਾਡੇ ਸਿਰ 'ਚ ਬਹਿ ਕੇ ਸਾਡੇ ਸਿਰ 'ਚ ਜੁੱਤੀਆਂ ਮਾਰਨ ਡਏ ਨੇ। ਗੁਰੂ ਘਰ ਦਾ ਪ੍ਰਬੰਧ ਕਿੱਡਾ ਕੁ ਪ੍ਰਬੰਧ ਆ, ਥੋੜਾ ਜਿਹਾ ਇਲਾਕਾ ਹੈ, ਉੱਥੇ ਪਹਿਰੇਦਾਰੀ ਕਰਨੀ ਹੈ, ਉੱਥੇ ਬੇਅਦਬੀ ਜਦੋਂ ਹੋ ਜਾਂਦੀ ਹੈ ਤੇ ਮਗਰੋਂ ਕੈਮਰੇ 'ਚ ਚੱਕ ਕੇ ਵੀਡੀਓ ਪਾ ਕੇ ਸਾਰੀ ਕੌਮ 'ਚ ਜਲੂਸ ਕੱਢਦੇ ਆ ਵੀ ਦੇਖੋ ਜੀ ਇੱਕ ਬੰਦਾ ਆਇਆ, ਕੋਈ ਨਿਆਣਾ ਆਇਆ, ਬੇਅਦਬੀ ਕਰ ਗਿਆ ਤੇ ਸਾਡੇ ਕੋਲ ਕੀ ਹੈ ਜੀ, ਵੀਡੀਓ ਹੈਗੀ। ਮੈਂ ਅੱਗੇ ਵੀ ਕਿਹਾ ਸੀ, ਗੱਲ ਬੜੀ ਕੌੜੀ ਹੈ ਵੀ ਕਿਸੇ ਦੀ ਧੀ ਭੈਣ ਦੀ ਪੱਤ ਤੇ ਖਤਰਾ ਹੋਵੇ, ਉਹ ਕੈਮਰੇ ਲਵਾ ਕੇ ਸੌਂ ਜਾਵੇ, ਕੋਈ ਨਹੀਂ ਹੁਣ ਪੱਤ ਲੁੱਟੀ ਗਈ, ਸਾਡੇ ਕੋਲ ਸਬੂਤ ਆ ਜਾਣਾ। ਮਤਲਬ ਸਾਡਾ ਮਕਸਦ ਪੱਤ ਬਚਾਉਣਾ ਹੈ ਕਿ ਬੰਦਾ ਫੜਨਾ ਮਕਸਦ। ਸੋ ਜੇ ਇਹ ਮਨ 'ਚ ਇਹ ਮਨਸ਼ਾ ਹੈ ਵੀ ਕੋਈ ਗੱਲ ਨਹੀਂ ਹੁਣ ਕੈਮਰੇ ਲੱਗ ਗਏ, ਹੁਣ ਪਹਿਰੇਦਾਰੀ ਦੀ ਲੋੜ ਨਹੀਂ, ਫਿਰ ਤੁਸੀਂ ਪ੍ਰਧਾਨਗੀਆਂ ਪ੍ਰਧੂਨੀਆਂ ਛੱਡ ਕੇ ਗੁਰਦੁਆਰੇ ਉਹਨਾਂ ਦੇ ਸਪੁਰਦ ਕਰੋ ਜਿਹੜੇ ਸੇਵਾਦਾਰ ਨੇ, ਜਿਹੜੇ ਸੇਵਾਦਾਰ ਬਿਰਤੀ ਵਾਲੇ ਲੋਕ ਨੇ। ਇਹ ਸਾਡਾ ਗਲਤ ਸਿਸਟਮ ਚੱਲ ਪਿਆ ਕਮੇਟੀ ਵਾਲਾ, ਸਾਰੇ ਪਾਸੇ ਕੁਤਾਹੀ ਹੋਈ ਹੈ। ਪਹਿਲਾਂ ਕੀ ਸੀ, ਜਿਹੜਾ ਵੀਹ ਪੱਚੀ ਸਾਲ ਜੋੜੇ ਝਾੜਦਾ ਸੀ ਉਹਨੂੰ ਪ੍ਰਬੰਧ ਮਿਲ ਜਾਂਦਾ ਸੀ ਗੁਰੂ ਘਰ ਦਾ, ਉਹ ਅੱਗੇ ਉਹਨੂੰ ਦੇ ਦਿੰਦਾ ਸੀ ਜਿਹੜਾ ਇਹ ਕੰਮ ਕਰਦਾ ਸੀ। ਇਹ ਪੀੜ੍ਹੀ ਦਰ ਪੀੜ੍ਹੀ ਚੱਲਿਆ ਆਉਂਦਾ ਸੀ ਕੰਮ। ਹੁਣ ਕੀ ਹੈ, ਆਪ ਮੂੰਹ ਤੇ ਦਾੜ੍ਹੀ ਨਹੀਂ ਹੁੰਦੀ, ਆਪ ਸ਼ਾਮਾਂ ਨੂੰ ਸ਼ਰਾਬ ਦੇ ਪੈਗ ਲਾਉਣੇ ਨੇ ਤੇ ਉਹ ਬੰਦੇ ਕਮੇਟੀਆਂ ਦੇ ਪ੍ਰਧਾਨ ਬਣ ਕੇ ਬੈਠੇ। ਨਾ ਇੱਥੇ ਗ੍ਰੰਥੀ ਸਿੰਘਾਂ ਦੀ ਕੋਈ ਇੱਜ਼ਤ ਕਰਦਾ। ਗ੍ਰੰਥੀ ਸਿੰਘ ਇਹਨਾਂ ਉਹ ਲੱਭ ਕੇ ਲਿਆਉਣਾ ਜਿਹੜਾ ਇਕੱਲਾ ਰੋਟੀ ਤੇ ਗੁਜ਼ਾਰਾ ਕਰ ਲੇ, ਤੇ ਵੈਸੇ ਲੰਗਰ ਲਾਉਣ ਨੂੰ ਭਾਂਤ ਭਾਂਤ ਦੇ ਲੰਗਰ, ਪੰਜ ਸੱਤ ਤਰ੍ਹਾਂ ਦੇ ਪਕਵਾਨ ਬਣਾ ਲੈਣਗੇ, ਇੱਕੇ ਦਿਨ 'ਚ ਪੈਸਾ ਫੂਕ ਦੇਣਗੇ ਤੇ ਸਾਲ ਬਾਅਦ ਫਿਰ ਕਹਿਣਗੇ ਵੀ ਸਾਡੇ ਕੋਲ ਤਾਂ ਪੈਸਾ ਨਹੀਂਗਾ ਕਿਸੇ ਨੂੰ ਦੇਣ ਨੂੰ। ਸੋ ਇਹ ਮੈਂ ਬਰਾਈ ਤੇ ਨਹੀਂ ਕਰ ਰਿਹਾ, ਪਰ ਸੱਚਾਈ ਇਹ ਹੈ ਸਾਡੇ 'ਚ ਇੰਨੀਆਂ ਕਮੀਆਂ ਆ ਗਈਆਂ ਗੁਰਦੁਆਰੇ ਪ੍ਰਬੰਧਾਂ ਦੇ ਵਿੱਚ ਵੀ ਹਰ ਇੱਕ ਦਾ ਹੌਸਲਾ ਖੁੱਲਿਆ। ਮੈਂ ਅੱਗੇ ਵੀ ਉੱਥੇ ਉਦਾਹਰਨ ਦਿੱਤੀ ਸੀ, ਹੁਣ ਫੇਰ ਦਿੰਦਾ। ਤੁਸੀਂ ਸੁਣਿਆ ਕਦੀ ਨਿਹੰਗ ਸਿੰਘਾਂ ਦੇ ਗੁਰਦੁਆਰੇ 'ਚ ਕੋਈ ਬੇਅਦਬੀ ਹੋ ਗਈ ਹੋਵੇ? ਇਹ ਪਿੰਡਾਂ 'ਚ ਗੁਰੂ ਘਰਾਂ 'ਚ ਕਿਉਂ ਵਾਪਰੀਆਂ ਘਟਨਾਵਾਂ? ਕਿਉਂਕਿ ਗੁਰੂ ਦੀ ਹਜ਼ੂਰੀ 'ਚ ਪੰਜ ਸਿੰਘ ਤੇ ਘੱਟੋ ਘੱਟ ਚਾਹੀਦੇ ਨੇ, ਦੋ ਤਿਆਰ ਬਰ ਤਿਆਰ ਸ਼ਸਤਰਧਾਰੀ ਹੋ ਕੇ ਖਲੋਤੇ ਰਹਿਣ, ਜਿਨ੍ਹਾਂ ਦਾ ਮਕਸਦ ਹੈ ਗੁਰੂ ਦੀ ਹਜ਼ੂਰੀ 'ਚ ਖੜਨਾ। ਤੇ ਉਹਨਾਂ ਦੀ ਕੀ ਸੇਵਾ ਹੋਣੀ ਚਾਹੀਦੀ ਹੈ ਵੀ ਜਿਹੜਾ ਗੁਰੂ ਵੱਲ ਨੂੰ ਵਧਦਾ ਉਹਦਾ ਗਾਟਾ ਲਾਹ ਦਿਓ ਉੱਥੇ। ਕਿਉਂਕਿ ਅਸੀਂ ਇਹ ਨਹੀਂ ਕਿਸੇ ਨੂੰ ਕਹਿੰਦੇ, ਇਹ ਕਹਿੰਦੇ ਜੀ ਬੰਦਾ ਪਾਗਲ ਹੈ। ਮੈਂ ਤੇ ਅੱਗੇ ਵੀ ਪ੍ਰਸ਼ਾਸਨ ਨੂੰ ਕਿਹਾ ਸੀ, ਹੁਣ ਫਿਰ ਕਹਿਣਾ, ਵੀ ਜਿਹੜਾ ਬੰਦਾ ਪਾਗਲ ਹੋ ਗਿਆ ਉਹਨੂੰ ਇਹ ਕੌਣ ਸਿਖਾਉਂਦਾ ਪਾਗਲ ਹੋਏ ਨੂੰ ਵੀ ਭਾਈ ਤੂੰ ਗੁਰੂ ਘਰ ਜਾ, ਗੁਰੂ ਘਰ ਜਾ ਕੇ ਤਾਂ ਬੇਅਦਬੀ ਕਰ। ਕੋਈ ਪਾਗਲ ਬੰਦਾ ਪੁਲਿਸ ਅਫਸਰ ਦੇ ਲੀੜੇ ਕਿਉਂ ਨਹੀਂ ਪਾੜਦਾ? ਕੋਈ ਪਾਗਲ ਬੰਦਾ ਦੇਸ਼ ਦੇ ਪ੍ਰਧਾਨ ਮੰਤਰੀ ਦੇ ਗਲ ਕਿਉਂ ਨਹੀਂ ਪੈ ਜਾਂਦਾ ਜਾ ਕੇ? ਸੋ ਜਿਹੜਾ ਕੋਈ ਪਾਗਲ ਹੋ ਗਿਆ ਤੇ ਫਿਰ ਅਸੀਂ ਵੀ ਕਿਹਾ ਵੀ ਜੇ ਕੋਈ ਐਡਾ ਹੀ ਪਾਗਲ ਹੋ ਗਿਆ ਵੀ ਗੁਰੂ ਦੇ ਘਰ ਆ ਕੇ ਤੇ ਗੁਰੂ ਦੀ ਬੇਅਦਬੀ ਕਰਨ ਤੁਰ ਪਿਆ, ਤੇ ਉਹਨੂੰ ਜੀਣ ਦਾ ਕੀ ਅਧਿਕਾਰ ਹੈ? ਉਹਦਾ ਸੋਧਾ ਲਾ ਕੇ ਸਗੋਂ ਉਹਨੂੰ ਉਹ ਇਸ ਜੂਨ ਤੋਂ ਮੁਕਤ ਕਰ ਦੇਣਾ ਚਾਹੀਦਾ। ਦੇਖੋ, ਰਾਜ ਕਰਾਂਗੇ ਸਤਿਗੁਰ ਸੱਚੇ ਪਾਤਸ਼ਾਹ ਦੀ ਹਜ਼ੂਰੀ ਦੇ ਵਿੱਚ, ਤੇ ਰਾਜ ਐਸਾ ਕਰਾਂਗੇ ਮਹਾਰਾਜ ਦੀ ਕਿਰਪਾ ਦੇ ਨਾਲ ਵੀ ਜੋ ਸੰਸਾਰ ਇਹ ਰੱਖੂਗਾ ਖਿਆਲ ਵੀ ਰਾਜ ਕੀਤਾ ਸੀ। ਪੰਜ ਹਜ਼ਾਰ ਵਿਦਵਾਨ ਬੈਠੇ ਤੇ ਉਹਨਾਂ ਨਿਰਣਾ ਕੱਢਿਆ ਦੁਨੀਆ ਭਰ ਦੇ ਰਾਜ ਬਾਰੇ, ਉਹਨਾਂ ਨੇ ਵੇਖਿਆ, ਪੜ੍ਹਿਆ ਤੇ ਇਹ ਨਿਰਣੇ ਤੇ ਪਹੁੰਚੇ ਵੀ ਮਹਾਰਾਜਾ ਰਣਜੀਤ ਸਿੰਘ ਦਾ ਖਾਲਸਾ ਰਾਜ ਸੀ ਜਿਹੜਾ ਉਹਦੀ ਅਗਵਾਈ 'ਚ ਹੋਇਆ, ਉਹ ਸੰਸਾਰ ਦਾ ਸਭ ਤੋਂ ਵਧੀਆ ਰਾਜ ਹੈ। ਤੇ ਅੱਜ ਹਕੂਮਤ ਇਹਨਾਂ ਦੇ ਮੰਤਰੀ ਵੀ ਕਹਿੰਦੇ ਵੀ ਮਹਾਰਾਜਾ ਰਣਜੀਤ ਸਿੰਘ ਦੀਆਂ ਫੋਟੋਆਂ ਵੀ ਲਾਉਂਦੇ ਆ, ਸਾਰਾ ਕੁਝ ਕਰਦੇ ਆ, ਉਹਦਾ ਆਦਰ ਵੀ ਕਰਦੇ ਆ, ਖਾਲਸੇ ਰਾਜ ਦੇ ਜ਼ਿਕਰ ਵੀ ਕਰਦੇ ਇਤਿਹਾਸ ਦੇ ਵਿੱਚ। ਪਰ ਜੇ ਕੋਈ ਨੌਜਵਾਨ ਅੱਜ ਕਹਿ ਦੇਵੇ ਵੀ ਸਾਨੂੰ ਖਾਲਿਸਤਾਨ ਚਾਹੀਦਾ, ਚੱਕ ਕੇ ਜੇਲ੍ਹ ਸੁੱਟ ਦੇ ਨਾਲ। ਸੋ ਹਕੂਮਤ ਨੂੰ ਪੁੱਛੋ ਵੀ ਇਤਿਹਾਸ ਕੇਵਲ ਪੜ੍ਹਨ ਨੂੰ, ਲਿਖਣ ਨੂੰ ਤੇ ਸੁਣਾਉਣ ਨੂੰ ਹੁੰਦਾ ਕਿ ਇਤਿਹਾਸ ਦੀਆਂ ਪੈੜਾਂ ਤੇ ਚੱਲਣਾ ਵੀ ਹੁੰਦਾ? ਸਾਡਾ ਰਾਜ ਗਵਾਚਾ, ਅਸੀਂ ਤਾਂ ਰਾਜ ਮੰਗਦੇ ਹਾਂ। ਇੱਥੇ ਉਹ ਕੌਮਾਂ ਰਾਜ ਕਰ ਰਹੀਆਂ ਜਿਨ੍ਹਾਂ ਜੀਵਨ 'ਚ ਕਦੀ ਰਾਜ ਕੀਤਾ ਨਹੀਂ, ਜਿਨ੍ਹਾਂ ਸ਼ਸਤਰ ਨਹੀਂ ਫੜ ਕੇ ਵੇਖਿਆ, ਉਹ ਸਾਡੇ ਸਿਰ 'ਚ ਬਹਿ ਕੇ ਸਾਡੇ ਸਿਰ 'ਚ ਜੁੱਤੀਆਂ ਮਾਰਨ ਡਏ ਨੇ। ਜਿਹੜੇ ਜਦੋਂ ਧੀਆਂ ਭੈਣਾਂ ਚੁੱਕਣ ਆਉਂਦੇ ਸੀ ਅਬਦਾਲੀ ਵਰਗੇ ਘਰਾਂ 'ਚ ਵੜ ਜਾਂਦੇ ਸੀ ਕੁੰਡੇ ਲਾ ਕੇ, ਉਹ ਸਾਡੇ ਤੇ ਰਾਜ ਕਰ ਰਹੇ ਨੇ। ਉਹ ਸਾਡੇ ਸਿੱਖਾਂ ਦੀਆਂ ਪੱਗਾਂ ਲਾਹ ਕੇ ਜਲੀਲ ਕਰ ਰਹੇ ਨੇ, ਉਹ ਸਾਡੇ ਗੁਰੂ ਦੀ ਬੇਅਦਬੀ ਕਰਾ ਰਹੇ ਨੇ। ਤੇ ਅਸੀਂ ਏਡੇ ਏਡੇ ਸੂਰਮਿਆਂ ਦੇ ਪੁੱਤਰ ਆਂ ਤੇ ਅਸੀਂ ਦਾੜ੍ਹੀਆਂ ਮੂੰਹ ਮੁਨਾ ਕੇ ਤੇ ਉਹਨਾਂ ਵਰਗੇ ਬਣਦੇ ਜਾ ਰਹੇ। ਉਹਨਾਂ ਦਾ ਮਕਸਦ ਸੀ ਵੀ ਸਿੱਖਾਂ ਨੂੰ ਪਤਿਤ ਕਰ ਦਿਓ, ਪਛਾਣ ਨਾ ਰਵੇ ਵੀ ਸ਼ੇਰ ਦਾ ਪੁੱਤ ਕਿਹੜਾ ਹੈ, ਹਿਰਨ ਦਾ ਕਿਹੜਾ ਹੈ, ਗਿੱਦੜ ਦਾ ਕਿਹੜਾ ਹੈ। ਤੇ ਆਪਾਂ ਉਹਨਾਂ ਦੀ ਗੱਲ ਮੰਨ ਲਈ ਤੇ ਮੰਨ ਕੇ ਅਸੀਂ ਕੀਤਾ ਕੀ ਹੈ? ਉਹਨਾਂ ਵਰਗੇ ਚਿਹਰੇ ਮੋਹਰੇ ਬਣਾ ਲਏ। ਜਿਹੜੇ ਤਮਾਕੂ ਤੋਂ ਗੁਰੂ ਨੇ ਵਰਜਿਆ ਵਰਜਿਆ ਸੀ, ਅੱਜ ਪਿੰਡ ਦੀ ਕੋਈ ਗਲੀ ਲੰਘ ਜਾਓ, ਉੱਥੇ ਤਮਾਕੂ ਪਿਆ ਹੁੰਦਾ। ਜਿਹੜੇ ਤਮਾਕੂ ਚੋਂ ਗੁਰੂ ਦਾ ਘੋੜਾ ਨਹੀਂ ਲੰਘਿਆ ਖੇਤ ਚੋਂ, ਉਹ ਤਮਾਕੂ ਅਸੀਂ ਘਰਾਂ 'ਚ ਲਿਆ ਕੇ ਬਿਠਾ ਲਿਆ। ਦਰਬਾਰ ਸਾਹਿਬ ਜਾ ਕੇ ਕਿਤੇ ਡਸਟਬਿਨ ਫੋਲਿਓ ਨੌਜਵਾਨੋ ਤੁਸੀਂ, ਤੇ ਤੁਹਾਡੀ ਰੂਹ ਕੰਬ ਜਾਣੀ ਚਾਹੀਦੀ ਹੈ ਵੀ ਉੱਥੇ ਤਮਾਕੂ ਦੀਆਂ ਇੰਨੀਆਂ ਇੰਨੀਆਂ ਪੁੜੀਆਂ ਪਈਆਂ। ਸ਼੍ਰੋਮਣੀ ਕਮੇਟੀ ਹੋਰ ਬਥੇਰੇ ਨਾਅਰੇ ਮਾਰੀ ਜਾਂਦੀ ਹੈ, ਉਹ ਗਲਿਆਰੇ ਦੇ ਬਾਹਰ ਇਹਨਾਂ ਨੇ ਪਤਾ ਨਹੀਂ ਕੀ ਕੁਛ ਇਕੱਠਾ ਕੀਤਾ ਹੁੰਦਾ। ਉੱਥੇ ਜਿਹੜੇ ਕੋਈ ਕੰਮਕਾਰ ਕਰਨ ਵਾਲੇ ਸੌਂ ਜਾਂਦੇ ਆਣ ਕੇ, ਸਾਨੂੰ ਇਸ ਗੱਲ ਦਾ ਇਤਰਾਜ਼ ਨਹੀਂ, ਪਰ ਜੇ ਕੋਈ ਤਮਾਕੂ ਲੈ ਕੇ ਉੱਥੇ ਆ ਰਿਹਾ ਤੇ ਇਹ ਕਿੱਦਾਂ ਦਾ ਕੰਮ ਹੈ ਜੀ? ਇਹਨੂੰ ਕਿਹਨੇ ਰੋਕਣਾ? ਗੁਰੂ ਘਰਾਂ ਦੇ ਪ੍ਰਬੰਧ ਨੂੰ ਤੇ ਅਸੀਂ ਕਹਿੰਦੇ ਵੀ ਸਾਡੇ ਹੱਥ 'ਚ ਆ ਜਾਵੇ, ਜਿਹੜਾ ਉੱਠਦਾ ਵੀ ਸਾਡੇ ਹੱਥ 'ਚ ਆ ਜਾਏ। ਕੋਈ ਦੱਸੋ ਤੁਸੀਂ ਵੀ ਕਰਨਾ ਕੀ ਤੁਸੀਂ? ਜੇ ਤੁਸੀਂ ਵੀ ਉਹ ਕੰਮ ਕਰਨੇ ਜਿਹੜੇ ਪਹਿਲਾਂ ਕਰ ਰਹੇ ਤਾਂ ਫਿਰ ਉਹਨਾਂ ਨੂੰ ਲੱਗੇ ਰਹਿਣ ਦੇ। ਸੋ ਇਸ ਕਰਕੇ ਕਿਸੇ ਤੋਂ ਆਸ ਨਾ ਰੱਖੋ, ਕਿਸੇ ਜਥੇਬੰਦੀ ਤੋਂ ਨਹੀਂ, ਕਿਸੇ ਆਗੂ ਤੋਂ ਨਹੀਂ, ਵਿੱਚੇ ਹੀ ਮੈਂ ਹਾਂ। ਮੈਂ ਸਿਰਫ ਨੌਜਵਾਨਾਂ ਨੂੰ ਇਹ ਕਹਿਣਾ, ਗੁਰੂ ਦਾ ਸੁਨੇਹਾ ਸਾਰਿਆਂ ਨੂੰ ਬਰਾਬਰ ਹੈ, ਗੁਰੂ ਦਾ ਹੁਕਮ ਸਾਰਿਆਂ ਨੂੰ ਬਰਾਬਰ ਹੈ। ਗੁਰੂ ਨੇ ਕਿਹਾ ਵੀ ਤਿਆਰ ਬਰ ਤਿਆਰ ਹੋਣਾ, ਸ਼ਸਤਰਧਾਰੀ ਹੋਣਾ, ਅੰਮ੍ਰਿਤਧਾਰੀ ਹੋਣਾ।